ਇਹ ਸੰਵਿਧਾਨ ਬਣਦਾ ਤੇ ਡਿਵੈਲਪ ਕਰਦਾ, ਨਾਲ ਹੀ ਉਮਰ 'ਚ ਅਸੀਂ ਵੀ ਬੁੱਢੇ ਹੋ ਰਹੇ ਹਾਂ ਤੇ ਸੰਵਿਧਾਨ ਵੀ ਬੁੱਢਾ ਹੋ ਰਿਹਾ। ਸਨ 63-64 ਦੀ ਗੱਲ ਹੈ, ਕੈਰੋਂ ਸਾਹਿਬ ਦੇ ਕਤਲ ਤੋਂ ਬਾਅਦ ਦੀ ਹੈ। ਕਾਂਗਰਸ ਹਾਈ ਕਮਾਂਡ ਨੇ ਚੀਫ ਮਿਨਿਸਟਰ ਸਿਲੈਕਟ ਕਰਨਾ ਸੀ ਤੇ ਮੈਨੂੰ ਵੀ ਕੋਈ ਸੱਜਣ ਨਾਲ ਲੈ ਗਏ। ਇੱਕ MLA ਹੁੰਦਾ ਸੀ ਚੌਧਰੀ ਸੁੰਦਰ ਸਿੰਘ, ਰਿਜ਼ਰਵ ਸੀਟ ਤੋਂ, ਇਸ ਇਲਾਕੇ ਦਾ, ਗੁਰਦਾਸਪੁਰ ਜ਼ਿਲ੍ਹੇ ਦਾ। ਉਹ ਮਖੌਲੀਆ ਸੀ, ਜ਼ਬਾਨ ਉਹਦੀ ਬੜੀ ਮਾੜੀ ਸੀ, ਗਾਲ ਕੱਢ ਕੇ ਗੱਲ ਕਰਦਾ ਸੀ, ਉਹ ਤੇ ਨਹੀਂ ਮੈਂ ਕਹਿ ਸਕਦਾ, ਪਰ ਉਹਨੇ ਇੱਕ ਗੱਲ ਬੜੀ ਪਤੇ ਦੀ ਕਹੀ। ਕਹਿੰਦਾ, ਜਿੰਨੇ ਵਿੱਦਿਆ ਮੰਤਰੀ ਨੇ ਮੇਰੇ ਦੁਸ਼ਮਣ ਹੁੰਦੇ ਆ। ਕਹਿੰਦਾ, ਮੈਂ ਮਿੰਨਤਾਂ ਕਰ ਲੈਂਦਾ ਵੀ ਮੇਰੇ ਹਲਕੇ 'ਚ ਸਕੂਲ ਨਾ ਖੋਲ੍ਹ ਦਿਓ, ਪਰ ਕਹਿੰਦਾ ਜਿਹੜੇ ਪਿੰਡ ਸਕੂਲ ਖੋਲ੍ਹੇ ਹੁੰਦੇ ਉੱਥੋਂ ਮੈਂ ਹਾਰ ਜਾਂਦਾ, ਮੈਨੂੰ ਹਰਾ ਕੇ ਹਟਣਗੇ। 6 ਵਾਰੀ MLA ਬਣ ਲਿਆ ਸੀ। ਹਿੰਦੁਸਤਾਨ ਦੇ ਪਾਲੀਟੀਸ਼ੀਅਨ ਨੂੰ, ਪੰਜਾਬ ਦਾ ਤਾਂ ਮੈਂ ਕਹਿ ਸਕਦਾ ਪੱਕੀ ਤਰ੍ਹਾਂ, ਪਾਲੀਟੀਸ਼ੀਅਨ ਲਫ਼ਜ਼ ਮੈਂ ਇੰਡੀਵਿਜੂਅਲ ਲਈ ਨਹੀਂ ਵਰਤਦਾ, ਸਾਰਿਆਂ ਲਈ ਵਰਤ ਰਿਹਾ, ਕਿ ਜੇ ਲੋਕ ਪੜ੍ਹ ਲਿਖ ਕੇ ਸਿਆਣੇ ਹੋ ਗਏ ਤੇ ਇਹਨਾਂ ਨੂੰ ਕਿਸੇ ਨੇੜੇ ਨਹੀਂ ਆਉਣ ਦੇਣਾ। ਇਹ ਕਾਰਨ ਹੈ, ਮੈਂ 3 ਸਾਲ 4 ਸਾਲ ਸਿੰਡੀਕੇਟ ਦਾ ਮੈਂਬਰ ਵੀ ਰਿਹਾ ਪੰਜਾਬੀ ਯੂਨੀਵਰਸਿਟੀ ਦਾ, 86 ਤੋਂ 90 ਕੁ ਤਾਈਂ। ਕੰਸਿਸਟੈਂਟਲੀ ਗਿਰਾਵਟ ਆ ਰਹੀ ਹੈ ਐਜੂਕੇਸ਼ਨ ਸਟੈਂਡਰਡ 'ਚ। ਅਸੀਂ ਬੋਸਟ ਕਰ ਸਕਦੇ ਸੀ ਯੂਨੀਵਰਸਿਟੀਆਂ 'ਚ ਨੈਸ਼ਨਲ ਲੈਵਲ ਦੇ ਪ੍ਰੋਫੈਸਰ ਦੋ ਚਾਰ ਪੰਜਾਬੀ ਯੂਨੀਵਰਸਿਟੀ, ਦੋ ਚਾਰ ਗੁਰੂ ਨਾਨਕ ਯੂਨੀਵਰਸਿਟੀ ਜਾਂ ਪੰਜਾਬ ਯੂਨੀਵਰਸਿਟੀ 'ਚ। ਹੁਣ ਮੇਰਾ ਇਨ ਟੱਚ ਨਹੀਂ, ਤੁਸੀਂ ਦੱਸ ਸਕੋਗੇ ਹੁਣ ਕਿੰਨੇ ਕੁ ਲੱਭਦੇ ਆ? ਵਿਦਿਆਰਥੀਆਂ ਦੀ ਐਜੂਕੇਸ਼ਨ ਵੱਲ ਕਿੰਨਾ ਕੁ ਧਿਆਨ ਹੈ? ਮੈਂ ਤੱਪੜ ਵਾਲੇ ਸਕੂਲ 'ਚ ਪੜ੍ਹਿਆ, ਪਰ ਪੜ੍ਹਾਈ ਇੰਨੀ ਵਧੀਆ ਸੀ ਕਿ ਬਾਅਦ 'ਚ ਕਈਆਂ ਨੇ ਕਹਿਣਾ ਵੀ ਕਿਹੜੇ ਇੰਗਲਿਸ਼ ਸਕੂਲ 'ਚ ਪੜ੍ਹੇ। ਮਾਸਟਰ ਇੰਟਰਸਟ ਲੈਂਦੇ ਸੀ ਬੱਚਿਆਂ ਦੀ ਪੜ੍ਹਾਈ 'ਚ ਤੇ ਇੱਥੋਂ ਤੱਕ ਜਾਂਦੇ ਸੀ, ਜੇ ਬੱਚਾ ਪੜ੍ਹਾਈ 'ਚ ਇੰਟਰਸਟ ਹੀ ਲੈਂਦਾ, ਉਹਦੇ ਮਾਂ ਪਿਓ ਤੱਕ ਜਾਂਦੇ ਸੀ। ਹੁਣ ਇੰਟਰਸਟ ਇਹ ਹੁੰਦਾ ਕਿ ਬੱਚਾ ਪੜ੍ਹੇ ਨਾ, ਨਕਲ ਮਰਵਾ ਦੀ। ਕੌਣ ਜ਼ਿੰਮੇਵਾਰ ਹੈ ਇਹਦਾ? ਇੱਕ ਪਾਸੇ ਰੂਲਿੰਗ ਕਲਾਸ, ਮੈਂ ਮਾਸਟਰ ਲਫ਼ਜ਼ ਵਰਤਦਾ, ਰੂਲਿੰਗ ਐਲੀਟ ਹੈ ਸਾਡੀ, ਜਿਹੜੀ ਮਾਸਿਸ ਨੂੰ ਅਨਪੜ੍ਹ ਰੱਖਣਾ ਚਾਹੁੰਦੀ ਹੈ।
ਔਰ ਅਸੀਂ ਉਹਦੇ ਵਿਕਟਮ ਆ। ਵਿਧਾਨ ਕੀ ਕਰੂ ਉੱਥੇ? ਕਾਂਸਟੀਟਿਊਸ਼ਨ ਤਾਂ ਨਹੀਂ ਕਹਿੰਦਾ ਵੀ ਨਲਾਇਕ ਮਾਸਟਰ ਰੱਖੋ, ਕਾਂਸਟੀਟਿਊਸ਼ਨ ਨਹੀਂ ਕਹਿੰਦਾ ਬੱਚਿਆਂ ਦੀ ਪੜ੍ਹਾਈ ਵੱਲ ਧਿਆਨ ਨਾ ਦਿਓ। ਫਿਰ ਗੱਲ ਕੀਤੀ ਵੀ ਸੋਸ਼ਲਿਜ਼ਮ ਹੈ, ਬਿਜਲੀ ਮੁਫਤ ਕਰਤੀ। ਮੈਂ ਜ਼ਾਤੀ ਗੱਲ ਹੈ, ਮੈਂ ਉਸ ਕਮੇਟੀ ਦਾ ਮੈਂਬਰ ਸੀ ਜਿਹੜੀ ਨੇ ਮੈਨੀਫੈਸਟੋ ਬਣਾਇਆ 97 ਦਾ ਅਕਾਲੀ ਦਲ ਦਾ ਤੇ ਬਿਜਲੀ ਮੁਫਤ ਕੀਤੀ। ਮੈਂ ਉਸ ਮੀਟਿੰਗ 'ਚ ਸਾਰਿਆਂ ਨੂੰ ਮੇਰੀ ਬਰਨਾਲਾ ਸਾਹਿਬ ਦੀ ਕੁਐਸਚਨ ਪਤਾ, ਬਰਨਾਲਾ ਸਾਹਿਬ ਨੇ ਪ੍ਰਪੋਜ਼ ਕੀਤਾ ਬਿਜਲੀ ਮੁਫਤ ਕਰ ਦਿਓ। ਮੈਂ ਉਹਨਾਂ ਨੂੰ ਜਵਾਬ ਦਿੱਤਾ, ਮੈਂ ਕਿਹਾ ਬਰਨਾਲਾ ਸਾਹਿਬ, ਤੁਹਾਡੀ ਪੰਜਾਬ ਨਾਲ ਦੁਸ਼ਮਣੀ ਕਦੋਂ ਤੋਂ ਸ਼ੁਰੂ ਹੋ ਗਈ? ਕਹਿੰਦੇ ਕੀ ਗੱਲ? ਮੈਂ ਕਿਹਾ ਇੱਕ ਢੋਲੀ, ਗਰੀਬ ਢੋਲੀ ਚੱਕੀ ਪੈਟਰੋਲ ਪੰਪ ਤੇ ਖੜਾ ਡੀਜ਼ਲ ਲੈਣ ਦੀ ਇੰਤਜ਼ਾਰ ਕਰਦਾ, ਉਹਦੀ ਕਣਕ ਜੀਰੀ ਵੀ ਉਸੇ ਭਾਅ ਵਿਕੂ। ਇੱਕ ਜਿਹਨੂੰ ਤੁਸੀਂ ਅਮੀਰ ਨੂੰ ਟਿਊਬਵੈੱਲ ਲਾਤਾ, ਮੁਫਤ ਬਿਜਲੀ ਦਿੱਤੀ, ਸੁੱਚ ਔਨ ਕਰਕੇ ਘਰ ਜਾ ਕੇ ਸੌਂ ਜਾਂਦਾ, ਪਾਣੀ ਰੁੜਦਾ ਰਹਿੰਦਾ, ਉਹਦੀ ਵੀ ਉਸ ਭਾਅ ਵਿਕੂ। ਫਿਰ ਤੁਸੀਂ ਗਰੀਬ ਦੇ ਦੁਸ਼ਮਣ ਹੋਏ। ਸੈਂਟਰ ਨੇ ਖਰੀਦਣੀ ਆ, ਮੇਨ ਬਾਇਰ ਹੈ, ਉਹਨੇ ਮਿਨੀਮਮ ਪ੍ਰਾਈਸ 'ਚ ਉਹਦਾ ਕੋਸਟ ਨਹੀਂ ਪਾਉਣੀ ਬਿਜਲੀ ਦੀ, ਤੇ ਰਗੜਿਆ ਉਹ ਡੀਜ਼ਲ ਦੀ ਢੋਲੀ ਵਾਲਾ ਵੀ ਜਾਊ, ਕੀਮਤ ਘੱਟ ਹੋਊ। ਫਿਰ ਜਿਹੜਾ ਜ਼ਿਮੀਂਦਾਰ ਇਹ ਕਹਿੰਦਾ ਸੀ, ਕੈਰੋਂ ਕਹਿੰਦਾ ਹੁੰਦਾ ਸੀ ਭਈ ਸੁਹਾਗੇ ਤੇ ਮਾਣ ਨਹੀਂ ਜੱਟ, ਉਹਨੂੰ ਤੁਸੀਂ ਮੰਗਤਾ ਬਣਾ ਦਿਓਗੇ। ਉਸ ਦਿਨ ਤੋਂ ਬਾਅਦ ਮੈਂ ਸਿਆਸਤ ਛੱਡਤੀ, ਮੈਂ ਮੁੜ ਕੇ ਪੋਲਿਟਿਕਸ 'ਚ ਨਹੀਂ ਗਿਆ। ਮੈਂ ਕਿਹਾ ਬਰਨਾਲਾ ਸਾਹਿਬ, ਤੁਹਾਡੀ ਮੁਖਾਲਫਤ ਨਹੀਂ ਕਰ ਸਕਦਾ, ਪਰ ਇਹਦੇ 'ਚ ਐਗਰੀ ਵੀ ਨਹੀਂ ਕਰ ਸਕਦਾ। ਉਸ ਨੇ ਜਿਹੜੀ ਸਾਨੂੰ ਸੋਚ ਬਦਲਤੀ ਪੰਜਾਬ ਦੀ ਕਿ ਜੀ ਮੁਫਤ ਅੰਨ ਰਾਸ਼ਨ ਵੀ ਦੇ ਦਿਓ, ਮਨਰੇਗਾ 'ਚ ਕੰਮ ਕਰੇ ਨਾ ਕਰੇ ਦੇ ਦਿਓ, ਤੇ ਮੁਲਕ ਤਰੱਕੀ ਕਰੂਗਾ, ਬਗੈਰ ਕੰਮ ਕੀਤਿਆਂ ਤਰੱਕੀ ਕਰੂਗਾ। ਚਾਈਨਾ ਦੀ ਗੱਲ ਕਰਦੇ ਨੇ ਡਿਵੈਲਪਮੈਂਟ ਦੀ, ਚਾਈਨਾ ਦੇ ਲੇਬਰ ਦੇ ਵਰਕ ਨਾਰਮਸ ਦੇਖੇ ਕਿ ਕਿੰਨਾ ਕੰਮ ਉਹਨਾਂ ਤੋਂ ਲਿਆ ਜਾਂਦਾ ਜਾਂ ਉਹ ਕਰਦੇ ਆ, ਉਹਨਾਂ ਦੀ ਆਦਤ ਹੀ ਬਣ ਗਈ ਹੈ। ਇਹੀ ਜਾਪਾਨੀਆਂ ਦਾ। ਤੇ ਅਸੀਂ ਵਿਧਾਨ ਦੇ ਕਾਗਜ਼ਾਂ 'ਚ ਆਰਟੀਕਲ ਪੜ੍ਹ ਕੇ, ਆਰਟੀਕਲ ਲਿਖ ਕੇ, ਮਾਫ ਕਰਨਾ ਹੈ ਤੇ ਗੁਸਤਾਖੀ, ਜਿਵੇਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਕੇ ਸਾਰ ਦਿੰਦੇ ਆ, ਪੜ੍ਹਨ ਦੀ ਕੋਸ਼ਿਸ਼ ਨਹੀਂ ਕਰਦੇ, ਕਰਦੇ ਅਸੀਂ ਵਿਧਾਨ ਨਾਲ ਵੀ ਉਹੀ ਆ। ਵੇਲੇ ਕੁਵੇਲੇ ਉਹਦੀ ਤਾਰੀਫ ਕਰਦੇ ਆ, ਉਹਦੀ ਅਸਲੀਅਤ 'ਚ ਨਹੀਂ ਜਾਂਦੇ। ਸਾਨੂੰ ਲੋੜ ਹੈ, ਤੁਸੀਂ ਦੇਖੋ, ਮੈਂ ਕਾਂਸਟੀਟਿਊਸ਼ਨ ਬਾਰੇ ਤਕਰੀਬਨ ਬਹੁਤ ਪੜ੍ਹਿਆ, ਕਿਉਂਕਿ ਜਦੋਂ ਐਮਰਜੈਂਸੀ 'ਚ ਸਵਰਨ ਸਿੰਘ ਕਮੇਟੀ ਬਣੀ, ਉਹਦੇ 'ਚ ਅਕਾਲੀ ਦਲ ਵੱਲੋਂ ਜਿਹੜਾ ਮੈਮੋਰੰਡਮ ਦੇਣਾ ਸੀ ਵਿਧਾਨਕ ਪ੍ਰਪੋਜ਼ਲ ਦਾ, ਉਹਦਾ ਵੀ ਮੈਂ ਕਨਵੀਨਰ ਸੀ।
ਤੇ ਮੈਂ ਕਾਂਸਟੀਟਿਊਸ਼ਨਲ ਮਸਲਿਆਂ ਤੇ ਚੈਲੰਜ ਵੀ ਬੜੇ ਕੀਤੇ ਆ, ਹਿੰਦੁਸਤਾਨ ਦੀ ਸਾਵਰਨਿਟੀ ਤੇ ਵੀ। ਅਫਸੋਸ ਹੈ ਕਿ ਕਿਸੇ ਨੇ ਕਦੇ ਵੀ ਕਿਸੇ ਪੋਲੀਟੀਸ਼ੀਅਨ ਨੂੰ ਸਮਝਾ ਲਓ, ਵਿਧਾਨ ਦੀ ਗੱਲ ਮੱਥਾ ਟੇਕਣ ਵਾਲੀ ਉਹ ਕਰਦੇ ਆ, ਪੜ੍ਹਨ ਦੀ ਕਦੇ ਨਹੀਂ ਕਰਦੇ। ਮੈਂ ਅਕਾਲੀ ਲੀਡਰਸ਼ਿਪ ਨੂੰ ਕਿਹਾ, ਤੁਸੀਂ ਅਨੰਦਪੁਰ ਦੇ ਮਤੇ ਦੀ ਗੱਲ ਕਰਦੇ, ਚਾਰ ਸਬਜੈਕਟ ਨੇ, ਕਦੇ ਪੜ੍ਹਿਆ ਵੀ ਕਾਂਸਟੀਟਿਊਐਂਟ ਅਸੈਂਬਲੀ 'ਚ 16 ਦਸੰਬਰ 46 ਨੂੰ ਪੰਡਤ ਨਹਿਰੂ ਨੇ ਕੀ ਮਤਾ ਪੇਸ਼ ਕੀਤਾ ਸੀ? ਆਹ ਕਪੂਰ ਸਿੰਘ ਦੀ ਲਾਈ ਸ਼ਬਦਾਵਲੀ ਕੱਢ ਦਿਓ ਤੇ ਉਹੀ ਮਤਾ ਸੀ ਜਿਹੜਾ ਨਹਿਰੂ ਨੇ ਪੇਸ਼ ਕੀਤਾ ਸੀ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਜੋ ਸੋਲਮ ਕਮਿਟਮੈਂਟ ਸੀ ਹਿੰਦੁਸਤਾਨ ਦੇ ਲੋਕਾਂ ਨਾਲ 16 ਦਸੰਬਰ 46 ਦੀ, ਕਿ ਵਿਧਾਨ 'ਚ ਡੀਸੈਂਟਰਲਾਈਜੇਸ਼ਨ ਜ਼ਿਆਦਾ ਹੋਊ, ਸਟੇਟਸ ਨੂੰ ਪਾਵਰਜ਼ ਹੋਣਗੀਆਂ, ਉਹ ਜਿਸ ਦਿਨ ਪਾਕਿਸਤਾਨ ਦਾ ਫੈਸਲਾ ਹੋ ਗਿਆ, ਉਦੋਂ ਹੀ ਨਹਿਰੂ ਬਦਲ ਗਿਆ ਤੇ ਤੁਸੀਂ ਬੋਲੇ ਨਹੀਂ। ਤੁਸੀਂ ਦੱਸ ਦਿਓ, ਕਿਸੇ ਤੋਂ ਕਦੇ ਸੁਣਿਆ ਬਈ ਅਨੰਦਪੁਰ ਦਾ ਮਤਾ 16 ਦਸੰਬਰ 46 ਵਾਲਾ ਹੀ ਮਤਾ ਪੰਡਿਤ ਨਹਿਰੂ ਦਾ? ਇਸ ਤਰ੍ਹਾਂ ਸਰਕਾਰੀਆ ਕਮਿਸ਼ਨ ਬਣ ਗਿਆ, ਉਹਦੇ ਤੇ ਵੀ ਅਕਾਲੀ ਦਲ ਦਾ ਮੈਮੋਰੈਂਡਮ ਮੇਰੇ ਵੱਲੋਂ ਹੀ ਹੈ, ਬਰਨਾਲਾ ਸਾਹਿਬ ਤੇ ਮੇਰੇ ਦਸਤਖਤ ਸੀ। ਸਰਕਾਰੀਆ ਸਾਹਿਬ ਨੇ ਮੈਨੂੰ ਬੜੀ ਇੱਕ ਗੱਲ ਕਹੀ, ਕਹਿੰਦੇ ਮੇਰੀ ਰਿਪੋਰਟ ਹਿੰਦੁਸਤਾਨ ਤੋਂ ਬਾਹਰ ਜ਼ਿਆਦਾ ਵਿਕੀ ਆ, ਹਿੰਦੁਸਤਾਨ 'ਚ ਘੱਟ ਵਿਕੀ। ਤੇ ਮੈਂ ਕਈ ਸੈਮੀਨਾਰ ਦਿੱਲੀ ਅਟੈਂਡ ਕਰਦਾ ਰਿਹਾ ਇਸ ਤੇ, ਮੈਨੂੰ ਨਹੀਂ ਲੱਭਿਆ ਜੇ 30-40 ਬੰਦੇ ਸੈਮੀਨਾਰ 'ਚ ਹੋਣ, ਤਿੰਨ ਚਾਰ ਤੋਂ ਵੱਧ ਕਿਸੇ ਨੇ ਰਿਪੋਰਟ ਪੜ੍ਹੀ ਹੋਵੇ, ਤੇ ਕਮੈਂਟਰੀ ਉਹਦੇ ਤੇ ਪੂਰੀ ਕਰ ਦਿੰਦੇ ਸੀ। ਸੋ ਭਾਈ, ਸੰਵਿਧਾਨ ਨੂੰ ਪੜ੍ਹਨ ਵਰਤਣ ਦੀ ਲੋੜ ਹੈ। ਉਹਨੂੰ ਲਾਗੂ ਤਾਂ ਹੋਊਗਾ ਜਿੱਦੇ ਸੰਵਿਧਾਨ ਨੂੰ ਇੱਕ ਆਮ ਸ਼ਹਿਰੀ ਸਮਝਣ ਲੱਗ ਗਿਆ, ਆਮ ਸ਼ਹਿਰੀ ਇਹ ਜ਼ਿੰਮੇਵਾਰੀ ਸਮਝਣ ਲੱਗ ਗਿਆ ਕਿ ਸੰਵਿਧਾਨ ਨੂੰ ਲਾਗੂ ਕਰਾਉਣ 'ਚ ਨਿਰਾ ਮੇਰਾ ਹੱਕ ਨਹੀਂ, ਮੇਰਾ ਹਿੱਸਾ ਵੀ ਹੈ, ਤਾਂ ਡਿਵੈਲਪਮੈਂਟ ਹੋਊਗੀ। ਬਾਕੀ ਮੈਂ ਇਹੋ ਜਿਹੇ ਮੌਕੇ ਤੇ ਆਇਆ ਜਦੋਂ ਲੋਕਾਂ ਨੂੰ ਅਖੀਰ 'ਚ ਹੁੰਦਾ ਬਈ ਇਹ ਕਦੋਂ ਖਹਿੜਾ ਛੱਡੂਗਾ ਤੇ ਰੋਟੀ ਖਾਵਾਂਗੇ। Thank you.
ਬਹੁਤ ਸ਼ੁਕਰੀਆ। ਬਸ ਅਸੀਂ ਹੁਣ
ਖ਼ਤਮ ਹੋਣ ਵਾਲਾ ਹੈ।
ਇਸ ਕਾਨਫਰੰਸ ਦੇ ਅੰਜਾਮ ਵੱਲ ਹੀ ਵਧ ਰਹੇ ਹਾਂ। ਬਸ ਥੋੜ੍ਹਾ ਸਮਾਂ ਹੋਰ ਤੁਸੀਂ ਸਾਡਾ ਸਾਥ ਦਿਓ। ਡਾਕਟਰ ਮਨਮੋਹਨ ਹੋਰਾਂ ਨੇ ਇਹਦਾ ਸਮਾਪਨ ਭਾਸ਼ਣ ਦੇਣਾ ਹੈ, ਪਰ ਉਸ ਤੋਂ ਪਹਿਲਾਂ ਇੱਕ ਇੱਕ ਮਿੰਟ ਦੇ ਕੁਝ ਮਤੇ ਇਸ ਆਲਮੀ ਕਾਨਫਰੰਸ ਵੱਲੋਂ ਪੇਸ਼ ਕੀਤੇ ਜਾਣੇ ਆ, ਤੁਹਾਡੇ ਤੋਂ ਪਾਸ ਕਰਾਉਣੇ ਆ। ਪਹਿਲਾ ਮਤਾ ਪੰਜਾਬੀ ਭਾਸ਼ਾ ਬਾਰੇ ਹੈ ਤੇ ਉਹ ਮੱਖਣ ਕੋਹਾੜ ਹੋਰੀਂ 1 ਮਿੰਟ 'ਚ ਹੀ ਤੁਹਾਡੇ ਸਾਹਮਣੇ ਰੱਖਣਗੇ।
ਸੋ ਇਹ ਮਤਾ ਤੁਹਾਡੇ ਕੋਲ ਪਾਸ ਕਰਾਉਣਾ, ਜੇ ਵਾਜਬ ਸਮਝੋ ਤੇ। ਮਤਾ ਹੈ ਕਿ ਪੰਜਾਬੀ ਰਾਜ ਭਾਸ਼ਾ ਐਕਟ 1967 ਅਤੇ ਸੋਧ ਐਕਟ 2008 ਇਨ ਬਿਨ ਅਤੇ ਸਖਤੀ ਨਾਲ ਲਾਗੂ ਕੀਤਾ ਜਾਵੇ। ਇਸ ਦਾ ਊੜਾ ਭਾਗ ਹੈ ਕਿ ਸਾਰੇ ਸਰਕਾਰੀ ਚਿੱਠੀ ਪੱਤਰ ਪੰਜਾਬੀ ਭਾਸ਼ਾ ਵਿੱਚ ਜਾਰੀ ਕੀਤੇ ਜਾਣ, ਨਹੀਂ ਕੀਤੇ ਜਾ ਰਹੇ। ਅਦਾਲਤੀ ਕੰਮਕਾਜ ਸਾਰਾ ਪੰਜਾਬੀ ਭਾਸ਼ਾ ਵਿੱਚ ਕੀਤਾ ਜਾਵੇ। ਈੜੀ ਭਾਗ ਆ, ਹਰ ਤਰ੍ਹਾਂ ਦੀ ਸਿੱਖਿਆ, ਚਾਹੇ ਡਾਕਟਰੀ, ਤਕਨੀਕੀ, ਵਕਾਲਤ, ਕੰਪਿਊਟਰੀ ਆਦਿ ਪੰਜਾਬੀ ਭਾਸ਼ਾ ਵਿੱਚ ਦਿੱਤੀ ਜਾਵੇ। ਸੱਸਾ, ਹਰ ਤਰ੍ਹਾਂ ਦੇ ਸਕੂਲਾਂ ਵਿੱਚ 10ਵੀਂ ਤੱਕ ਸਿੱਖਿਆ ਦਾ ਮਾਧਿਅਮ ਮਾਤ ਭਾਸ਼ਾ ਲਾਜ਼ਮੀ ਹੋਵੇ, ਚਾਹੇ ਉਹ ਨਿੱਜੀ ਸਕੂਲ ਕੋਈ ਵੀ ਨੇ, ਚਾਹੇ ਸੈਂਟਰ ਦੇ ਆ, CBSE ਆ, ਜੋ ਵੀ ਆ। ਅਗਲਾ ਵਾ ਜਿਹੜਾ ਬਹੁਤ ਜ਼ਰੂਰੀ ਆ ਕਿ ਸਾਰੇ ਨਿੱਜੀ ਸਕੂਲਾਂ ਵਿੱਚ ਵੱਡੇ ਵੱਡੇ ਬੋਰਡ ਲਵਾਏ ਜਾਣ ਕਿ ਇਸ ਸਕੂਲ ਵਿੱਚ ਪੰਜਾਬੀ ਬੋਲਣ ਤੇ ਕੋਈ ਪਾਬੰਦੀ ਨਹੀਂ ਹੈ। ਕਿਤੇ ਨਹੀਂ ਲੱਗੇ ਹੋਏ ਤੇ ਕਿਸੇ ਨੂੰ ਬੋਲਣ ਨਹੀਂ ਦਿੰਦੇ। ਜੇ ਪਾਸ ਆ ਸਾਰਾ ਤੇ ਠੀਕ ਆ ਜੀ। ਧੰਨਵਾਦ ਜੀ, ਮਿਹਰਬਾਨੀ।
ਲਖਮੀ, ਨੇੜੇ ਆ ਜਾਓ।
ਬਹੁਤ ਸ਼ੁਕਰੀਆ ਸੁਸ਼ੀਲ ਦੋਸਾਂਝ ਜੀ। ਪੰਜਾਬ ਦੇ ਪਿੰਡ ਉਜਾੜ ਕੇ ਵਸਾਈ ਗਈ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਪਹਿਲੀ ਭਾਸ਼ਾ ਦਾ ਦਰਜਾ ਦਿੱਤਾ ਜਾਵੇ ਅਤੇ ਦਫ਼ਤਰੀ ਤੇ ਕੰਮਕਾਜ।